ਹੈਲੋ ਦੋਸਤੋ, ਜਿਸ ਤਰ੍ਹਾਂ ਕਿ ਆਪਾਂ bolmittidebaweya ਦੇ ਵਿੱਚ ਦੇਖ ਰਹੇ ਹਾਂ ਕਿ ਜਿਸ ਤਰ੍ਹਾਂ ਅਮਰ ਦਾ ਭਰਾ ਉਸ ਨਾਲ ਵਧੀਕੀਆਂ ਕਰ ਰਿਹਾ ਹੁੰਦਾ ਹੈ ਤੇ ਫਿਰ ਇੱਧਰ ਦੀਪ ਆਪਣੇ ਘਰ ਵਿੱਚ ਥੋੜ੍ਹੀ ਬਹੁਤੀ ਸਫਾਈ ਕਰ ਰਹੀ ਹੁੰਦੀ ਹੈ ਤੇ ਉੱਧਰੋਂ ਅਮਰ ਆ ਜਾਂਦਾ ਹੈ ਤੇ ਅਮਰ ਨੂੰ ਕਹਿੰਦੀ ਹੈ, ਬੈਠੋ, ਮੈਂ ਤੁਹਾਡੇ ਵਾਸਤੇ ਰੋਟੀ ਲੈ ਕੇ ਆਉਣੀ ਆ। ਪਹਿਲਾਂ ਪਾਣੀ ਪੁੱਛਦੀ ਹੈ ਤੇ ਉਹ ਕਹਿੰਦਾ ਨਹੀਂ ਪੀਣਾ। ਫਿਰ ਉਹ ਰੋਟੀ ਪੁੱਛਦੀ, ਉਹ ਕਹਿੰਦੀ ਕਿ ਮੈਂ ਵੀ ਹਾਲੇ ਖਾਣੀ ਆ, ਆਪਣੇ ਦੋਵਾਂ ਦੀ ਮੈਂ ਪਾ ਕੇ ਲੈ ਕੇ ਆਉਣੀ ਆ ਤੇ ਆਪਾਂ ਰੋਟੀ ਖਾਂਦੇ ਹਾਂ। ਉਹ ਕਹਿੰਦਾ ਹੈ ਕਿ ਨਹੀਂ, ਤੂੰ ਪਾ ਕੇ ਜ਼ਰੂਰ ਲੈ ਆ, ਪਰ ਤੂੰ ਖਾਏਂਗੀ, ਮੈਂ ਨਹੀਂ। ਉਹ ਕਹਿੰਦੀ ਜਦੋਂ ਤੁਹਾਨੂੰ ਕੋਈ ਟੈਨਸ਼ਨ ਹੁੰਦੀ ਉਦੋਂ ਹੀ ਤੁਸੀਂ ਇੱਦਾਂ ਕਰਦੇ ਹੋ। ਫਿਰ ਉਹ ਦੱਸਦਾ ਹੈ ਕਿ ਵੀਰ ਨੇ ਕਿਸ ਤਰ੍ਹਾਂ 1,05,000 ਦਾ ਕਿਹਾ ਹੈ ਕਿ ਤੁਹਾਡੇ ਵਿਆਹ ਨੂੰ ਮੈਂ ਲਿਆ ਸੀ ਤੇ 1,05,000 ਤੂੰ ਵਾਪਸ ਕਰਨਾ ਤੇ 1,05,000 ਮੈਂ। ਉਹ ਕਹਿੰਦੀ ਕਿ ਆਪਾਂ ਕਿੱਥੋਂ ਲੈ ਕੇ ਆਵਾਂਗੇ? ਤੇ ਫਿਰ ਉਹ ਕਹਿੰਦੀ ਇਹ ਦਾਦੀ ਨੂੰ ਦੱਸ ਦੇ, ਮੇਰੇ ਪੇਕਿਆਂ ਤੋਂ ਮੰਗ ਲੈਂਦੇ। ਉਹ ਕਹਿੰਦਾ ਨਹੀਂ, ਮੈਂ ਇੱਦਾਂ ਦਾ ਕੁਝ ਨਹੀਂ ਕਰਨਾ। ਉਹਨਾਂ ਕਹਿਣਾ ਕਿ ਪਹਿਲਾਂ ਇਹਨਾਂ ਦੀ ਮਾਂ ਨੇ ਕਹਿ ਕਹਿ ਕੇ ਦਾਜ ਲਿਆ ਹੈ ਤੇ ਹੁਣ ਇਹ ਮੇਰੇ ਤੋਂ ਕਿਸੇ ਨਾ ਕਿਸੇ ਬਹਾਨੇ ਪੈਸਿਆਂ ਦੀ ਮੰਗ ਕਰ ਰਿਹਾ ਹੈ। ਮੈਨੂੰ ਸਭ ਪਤਾ ਹੈ ਤੁਹਾਡੇ ਰਿਸ਼ਤੇਦਾਰਾਂ ਦਾ ਵੀ ਤੇ ਮੈਨੂੰ ਆਪਣਿਆਂ ਦਾ ਵੀ, ਤੇ ਇਹ ਆਪਾਂ ਹੁਣ ਨੂੰ ਕਿਸੇ ਨਾ ਕਿਸੇ ਤਰ੍ਹਾਂ ਹੱਲ ਕਰਨਾ ਪੈਣਾ ਹੈ। ਨਾਲੇ ਲੋਕ ਕੀ ਸੋਚਣਗੇ ਕਿ ਇਹ ਕੁਝ ਵੀ ਨਹੀਂ ਕਰਨ ਜੋਗਾ। ਉਧਰ ਦਾਦੀ ਬਾਰੇ ਕਹਿੰਦਾ ਹੈ ਤੇ ਦਾਦੀ ਬਾਰੇ ਉਹ ਕਹਿੰਦੀ ਹੈ ਕਿ ਆਪਾਂ ਉਸ ਨੂੰ ਦੇਣੇ ਆ, ਨਾ ਕਿ ਆਪਾਂ ਉਸ ਤੋਂ ਲੈਣੇ। ਉਸਨੇ ਤਾਂ ਅੱਗੇ ਹੀ ਆਪਣੇ ਤੋਂ ਕਦੇ ਕੁਝ ਨਹੀਂ ਲਿਆ। ਉਹ ਆਪਦਾ ਖਾਣ ਪੀਣ, ਦਵਾਈ ਦੱਪਾ ਆਪੇ ਲੈ ਕੇ ਆਉਂਦੀ ਹੈ, ਆਪਦੀ ਪੈਨਸ਼ਨ 'ਚੋਂ ਹੀ ਗੁਜ਼ਾਰਾ ਕਰਦੀ ਹੈ, ਆਪਣੇ ਤੋਂ ਉਸਨੇ ਕਦੇ ਕੁਝ ਨਹੀਂ ਮੰਗਿਆ ਤੇ ਆਪਾਂ ਕਿਸ ਤਰ੍ਹਾਂ ਲੈ ਸਕਦੇ ਹਾਂ। ਇਸ ਤਰ੍ਹਾਂ ਕਹਿ ਕੇ ਦੀਪ ਨੂੰ ਕਹਿੰਦਾ ਹੈ ਕਿ ਤੂੰ ਕਿਸੇ ਕੋਲ ਗੱਲ ਨਾ ਕਰੀ, ਮੈਂ ਆਪੇ ਕੋਈ ਨਾ ਕੋਈ ਹੱਲ ਜ਼ਰੂਰ ਕਰਾਂਗਾ। ਦੂਜੇ ਪਾਸੇ ਆਪਾਂ ਦੇਖਦੇ ਹਾਂ ਕਿ ਨਵੀ ਨੇ ਬਾਜ਼ਾਰ ਵਿੱਚ ਆਪਦੇ ਹਸਬੈਂਡ ਨੂੰ ਕਿਸੇ ਹੋਰ ਨਾਲ ਦੇਖਿਆ ਹੁੰਦਾ ਹੈ ਤੇ ਉਹ ਉਸ ਦੀ ਗਹਿਰੀ ਸੋਚ ਵਿੱਚ ਡੁੱਬੀ ਹੋਈ ਹੁੰਦੀ ਹੈ ਕਿ ਹਾਂ, ਕਿ ਇਹ ਹੁਣ ਕਿਸ ਤਰ੍ਹਾਂ ਹੋ ਗਿਆ, ਕਿ ਇਹ ਕਿਸ ਤਰ੍ਹਾਂ ਕਿਸੇ ਹੋਰ ਨਾਲ। ਪਹਿਲਾਂ ਸੋਚਦੀ ਹੈ ਕਿ ਸ਼ਾਇਦ ਕਿਸੇ ਆਪਦੇ ਕਲਾਇੰਟ ਨਾਲ ਹੋਵੇ, ਪਰ ਫਿਰ ਸੋਚਦੀ ਹੈ ਕਿ ਉਹ ਬਾਜ਼ਾਰ ਵਿੱਚ ਕਿਸ ਤਰ੍ਹਾਂ ਹੋ ਸਕਦਾ ਹੈ। ਤੇ ਪਹਿਲਾਂ ਵੀ ਉਸ ਨੂੰ ਦੇਵਗਨ ਨੇ ਕਿਹਾ ਹੋਇਆ ਸੀ, ਦੇਵ ਨੇ ਦੱਸਿਆ ਸੀ ਕਿ ਉਹ ਕਿਸੇ ਕੁੜੀ ਨਾਲ ਮੈਂ ਉਸ ਨੂੰ ਦੇਖਿਆ ਸੀ, ਤੇ ਉਹ ਸਾਰੀਆਂ ਗੱਲਾਂ ਉਸ ਨੂੰ ਯਾਦ ਆਉਣ ਲੱਗ ਪੈਂਦੀਆਂ ਨੇ ਤੇ ਸੋਚਦੀ ਹੈ ਕਿ ਕਿਤੇ ਮੈਂ ਇੱਥੇ ਹੀ ਬੈਠੀ ਨਾ ਰਹਿ ਜਾਵਾਂ ਤੇ ਮੇਰਾ ਘਰ ਵਾਲਾ ਕਿਸੇ ਹੋਰ ਨਾਲ ਗੱਲਬਾਤ ਕਰ ਲਵੇ। ਇਸ ਕਰਕੇ ਸੋਚਦੀ ਹੈ ਕਿ ਜਦੋਂ ਹੀ ਆਇਆ ਮੈਂ ਉਸ ਨਾਲ ਜ਼ਰੂਰ ਚਲੀ ਜਾਵਾਂਗੀ, ਅੱਗੇ ਮੈਂ ਬਹੁਤ ਗਲਤੀਆਂ ਕਰ ਦਿੱਤੀਆਂ ਨੇ। ਉੱਧਰ ਉਸ ਦੀ ਮਾਂ ਦੇਵ ਨੂੰ ਫੋਨ ਕਰਕੇ ਕਹਿ ਦਿੰਦੀ ਹੈ ਕਿ ਹਾਂ, ਪਲਾਨ ਬਹੁਤ ਵਧੀਆ ਰਿਹਾ ਹੈ। ਤੇ ਫਿਰ ਉੱਧਰ ਉਹ ਕਹਿੰਦੇ ਆ ਕਿ ਤੁਸੀਂ ਬਹੁਤ ਵਧੀਆ ਕੰਮ ਕੀਤਾ ਹੈ, ਤੁਹਾਨੂੰ ਬਿਲਕੁਲ ਸਹੀ ਕੀਤਾ ਹੈ, ਇਹਦਾ ਬਹੁਤ ਹੀ ਜ਼ਿਆਦਾ ਕਿ ਫਰਕ ਪਿਆ ਹੈ। ਫਿਰ ਉਸ ਦਾ ਨਵੀਂ ਦਾ ਘਰ ਵਾਲਾ ਕਹਿੰਦਾ ਹੈ ਕਿ ਜੇਕਰ ਫਰਕ ਪਿਆ ਹੈ ਤਾਂ ਮੈਂ ਉਸ ਦੇ ਕੋਲ ਚਲਾ ਜਾਂਦਾ ਹਾਂ। ਉਹ ਕਹਿੰਦਾ ਇੰਨੀ ਜਲਦੀ ਜਾਣ ਦੀ ਕੀ ਲੋੜ ਹੈ, ਹਜੇ ਤਾਂ ਸ਼ੁਰੂਆਤ ਹੋਈ ਹੈ, ਤੂੰ ਅੱਗੇ ਅੱਗੇ ਦੇਖ ਕੀ ਕਰਨਾ, ਹਾਲੇ ਤੁਸੀਂ ਹੋਰ ਵੀ ਬਹੁਤ ਕੁਝ ਕਰਨਾ ਹੈ। ਤੇ ਨਵੀਂ ਦਾ ਘਰ ਵਾਲਾ ਕਹਿੰਦਾ ਹੈ ਕਿ ਮੇਰੇ ਤੋਂ ਕਦੇ ਇਹ ਕੰਮ ਨਹੀਂ ਹੋਇਆ ਕਿਉਂਕਿ ਮੈਂ ਨਵੀਂ ਤੋਂ ਬਗੈਰ ਕਿਸੇ ਬਾਰੇ ਸੋਚਿਆ ਹੀ ਨਹੀਂ। ਉਹ ਕਹਿੰਦਾ ਸੋਚਣਾ ਨਹੀਂ, ਤੂੰ ਸਿਰਫ ਐਕਟ ਹੀ ਕਰਨਾ ਹੈ, ਤੂੰ ਕਿਤੇ ਸੱਚੀ ਵੀ ਨਾ ਕਰਨ ਲੱਗ ਪਈ। ਉਹ ਕਹਿੰਦਾ ਉਹਦਾ ਤਾਂ ਕੰਮ ਹੀ ਹੈ। ਉਹ ਫਿਰ ਮੁੱਕਰ ਜਾਂਦੀ ਹੈ ਕਿ ਮੈਂ ਨਹੀਂ ਕਰਨਾ ਕਿਉਂਕਿ ਤੁਸੀਂ ਮੇਰੀ ਬੇਇੱਜ਼ਤੀ ਕਰ ਰਹੇ ਹੋ। ਫਿਰ ਦੇਵ ਉਸ ਨੂੰ ਮਨਾ ਲੈਂਦਾ ਹੈ। ਦੂਜੇ ਪਾਸੇ ਦੇਵ ਦੇ ਜਿਹੜਾ ਅਮਰ ਦਾ ਭਰਾ ਹੁੰਦਾ ਹੈ, ਉਹ ਚਲਾਕੀਆਂ ਕਰ ਰਿਹਾ ਹੁੰਦਾ, ਉਹ ਇੱਥੇ ਐਕਟ ਕਰਾ ਰਿਹਾ ਹੁੰਦਾ ਹੈ ਕਿ ਹਾਂ, ਕਿ ਤੂੰ ਸਾਡੇ ਕੋਲ ਆਈ ਤੇ 2 ਲੱਖ ਰੁਪਏ ਦੀ ਮੰਗ ਕਰੀ। ਉਹ ਵੀ ਸਿਰਫ ਇੱਕ ਐਕਟਿੰਗ ਸੀ, ਉਸਨੇ ਸੱਚ ਵਿੱਚ ਨਹੀਂ ਲੈਣੇ ਹੁੰਦੇ।
ਤੇ ਉਸ ਨੂੰ ਦੇਣ ਵਾਸਤੇ ਪੈਸੇ ਆਉਂਦਾ ਹੈ ਕਿ ਉਹ ਚੁੱਪ ਹੀ ਰਵੇ, ਅਮਰ ਨੂੰ ਕੁਝ ਦੱਸ ਨਾ ਦੇਵੇ। ਇਸੇ ਤਰ੍ਹਾਂ ਉਸ ਨੂੰ ਕਹਿੰਦਾ ਹੈ ਕਿ ਤੂੰ ਇਸ ਗੱਲ ਬਾਰੇ ਦੱਸੀਂ ਨਾ ਤੇ ਆਹ ਫੜ ਤੇਰੇ ਪੈਸੇ। ਉਸ ਨੂੰ 500 ਦਾ ਨੋਟ ਦਿੰਦਾ ਹੈ ਤੇ ਉਹ ਕਹਿੰਦਾ ਹੈ ਕਿ ਬਾਕੀ ਪੈਸਿਆਂ ਵਿੱਚੋਂ ਵੀ ਮੈਂ 1,05,000 ਜਦੋਂ ਤੈਨੂੰ ਮਿਲਿਆ ਤੇ ਮੈਨੂੰ ਕਿੰਨੇ ਦੇਣੇ ਆ? ਤੇ ਉਹ ਕਹਿੰਦਾ ਹਾਂ ਕਿ ਮੈਂ ਤੈਨੂੰ 5000 ਰੁਪਈਆ ਪੱਕਾ ਦਾਂਗਾ। ਤੇ ਇਹ ਗੱਲ ਕਹਿੰਦਾ ਹੈ ਕਿ ਪਹਿਲਾਂ ਹੋਣ ਵਾਲਾ ਤੂੰ ਪਹਿਲਾਂ ਹਜ਼ਾਰ ਤਾਂ ਦੇ, ਫਿਰ ਬਾਕੀ ਦੇਖਾਂਗੇ। ਫਿਰ ਉਹ ਲੈ ਲੈਂਦਾ ਹੈ ਤੇ ਉਹ ਚਲਾ ਜਾਂਦਾ ਹੈ ਉੱਥੋਂ। ਦੂਜੇ ਪਾਸੇ ਆਪਾਂ ਦੇਖਦੇ ਹਾਂ ਮਿੰਦੋ ਦੇ ਘਰ ਵਿੱਚ ਮਿੰਦੋ ਦੇ ਡੈਡੀ ਦੀ ਜਿਹੜੀ ਅਗਲੀ ਚਿੱਠੀ ਖੁੱਲ੍ਹੀ, ਉਸ ਵਿੱਚ ਭਾਰ ਚੱਕਣ ਨੂੰ ਕਿਹਾ ਹੈ ਤੇ ਉਹ ਵਕੀਲ ਦੱਸ ਰਿਹਾ ਹੁੰਦਾ ਹੈ ਕਿ ਤੁਸੀਂ ਇਸ ਤਰ੍ਹਾਂ ਭਾਰ ਚੁੱਕ ਕੇ ਖੜ੍ਹਨਾ ਹੈ ਤੇ ਇਸ ਤਰ੍ਹਾਂ ਹੀ ਕੰਮ ਕਰਨਾ ਹੈ। ਫਿਰ ਉਹਨਾਂ ਨੂੰ ਖੜ੍ਹੇ ਕਰ ਦਿੰਦਾ ਹੈ ਭਾਰ ਚੁਕਾ ਕੇ ਤੇ ਉਹਨਾਂ ਦੀਆਂ ਵਾਈਫ ਨੂੰ ਪਾਣੀ ਦੇ ਗੋਟੇ ਭਰ ਕੇ ਦੇ ਦਿੰਦਾ ਹੈ ਕਿ ਇਹਨਾਂ ਨੂੰ ਫੜ ਕੇ ਤੁਸੀਂ ਦੁਆਲੇ ਚੱਕਰ ਕੱਢਣੇ ਆ। ਤੇ ਜਦੋਂ ਉਹ ਚੱਕਰ ਕੱਢਦੀਆਂ ਨੇ ਤੇ ਉਹ ਖੜ੍ਹੇ ਹੁੰਦੇ ਨੇ ਤੇ ਉਹਨਾਂ ਦੀ ਹਾਲਤ ਬਹੁਤ ਬੁਰੀ ਹੁੰਦੀ ਹੈ। ਉਹਨਾਂ ਨੂੰ ਭਾਰ ਚੱਕਣਾ ਬਹੁਤ ਔਖਾ ਲੱਗ ਰਿਹਾ ਹੁੰਦਾ ਹੈ ਤੇ ਜਿਹੜੀਆਂ ਉਹਨਾਂ ਦੀਆਂ ਘਰ ਵਾਲੀਆਂ ਹੁੰਦੀਆਂ ਹਨ, ਉਹ ਵੀ ਥੱਕ ਚੁੱਕੀਆਂ ਹੁੰਦੀਆਂ ਨੇ ਇਸ ਦੇ ਗੇੜੇ ਦੇ ਦੇ ਕੇ। ਇਸੇ ਤਰ੍ਹਾਂ ਵਕੀਲ ਪਹਿਲਾਂ ਸਾਰੀ ਪ੍ਰਕਿਰਿਆ ਨੂੰ ਸਮਝਾਉਂਦਾ ਹੈ, ਫਿਰ ਉਹਨਾਂ ਤੋਂ ਕਰਵਾਉਂਦਾ ਹੈ। ਇਹ ਕਰਕੇ ਉਹਨਾਂ ਦੀ ਹਾਲਤ ਇੰਨੀ ਕੁ ਖਰਾਬ ਹੋ ਚੁੱਕੀ ਹੁੰਦੀ ਹੈ ਕਿ ਉਹ ਕਹਿੰਦਾ ਹੈ ਕਿ ਵਿੱਚੋਂ ਬਾਥਰੂਮ ਜਾ ਸਕਦੇ ਹਾਂ ਕਿ ਨਹੀਂ? ਉਹ ਵਕੀਲ ਕਹਿੰਦਾ, ਬਿਲਕੁਲ ਨਹੀਂ, ਪਹਿਲਾਂ ਹੀ ਮੈਂ ਚਿੱਠੀਆਂ 'ਚ ਬਹੁਤ ਤਾਂਹ ਪਿਛਾਂਹ ਕਰ ਚੁੱਕਾ ਹਾਂ, ਤੁਹਾਨੂੰ ਇਹ ਕਿਰਿਆ ਧੁੱਪੇ ਕਰਨੀ ਚਾਹੀਦੀ ਸੀ ਤੇ ਮੈਂ ਤੁਹਾਨੂੰ ਫਿਰ ਵੀ ਛਾਵੇਂ ਖਿਲਾਰ ਕੇ ਕਰਾ ਰਿਹਾ ਹਾਂ, ਇੰਨਾ ਹੀ ਬਹੁਤ ਹੈ। ਇਸੇ ਤਰ੍ਹਾਂ ਉਹਨਾਂ ਤੋਂ ਕਰਾਉਂਦਾ ਹੈ ਤੇ ਉਹ ਡਿੱਗਣ ਵਾਲੀਆਂ ਹੋ ਜਾਂਦੀਆਂ ਹਨ। ਆਖਰ ਕਰੋ ਜਦੋਂ ਟਾਈਮ ਪੂਰਾ ਕੰਪਲੀਟ ਹੋ ਜਾਂਦਾ ਹੈ ਤਾਂ ਉਹ ਜਲਦੀ ਤੋਂ ਜਲਦੀ ਥੱਲੇ ਰੱਖ ਕੇ ਉੱਥੇ ਹੀ ਡਿੱਗ ਕੇ ਪੈ ਜਾਂਦੇ ਹਨ ਤੇ ਇੱਕ ਦੂਜੇ ਨੂੰ ਕਹਿੰਦੇ ਹਨ ਕਿ ਹਾਂ ਦੇਖ, ਤੈਨੂੰ ਮੈਂ ਕਿਹਾ ਨਾ ਥੋੜ੍ਹਾ ਬਹੁਤਾ ਤੁਰਿਆ ਫਿਰਿਆ ਕਰ। ਵਕੀਲ ਵੀ ਇਹੀ ਗੱਲ ਕਹਿੰਦਾ ਹੈ ਕਿ ਕਿਤੇ ਮਾੜਾ ਮੋਟਾ ਕੰਮ ਕਾਰ ਵੀ ਕਰ ਲਿਆ ਕਰੋ, ਵੇਖੋ ਕਿਵੇਂ ਤੁਹਾਡੀ ਹਾਲਤ ਬਦਲ ਗਈ ਹੈ। ਇਸੇ ਤਰ੍ਹਾਂ ਇਹ ਗੱਲਾਂ ਕਰ ਰਹੇ ਹੁੰਦੇ ਹਨ ਤੇ ਵਕੀਲ ਫਿਰ ਅਗਲੀ ਪ੍ਰਕਿਰਿਆ ਦੇ ਬਾਰੇ ਦੱਸਣ ਲੱਗਦਾ ਹੈ। ਉਹ ਮਿੰਦੋ ਨੂੰ ਆਵਾਜ਼ ਮਾਰਦਾ ਹੈ ਕਿ ਮਿੰਦੋ ਭੈਣ, ਹੁਣ ਅੱਗੇ ਚਿੱਠੀ ਤੁਸੀਂ ਪੜ੍ਹੋ। ਇਹ ਵੇਖ ਕੇ ਇਹ ਸਾਰੇ ਜੀਅ ਹੈਰਾਨ ਰਹਿ ਜਾਂਦੇ ਆ ਕਿ ਹਾਂ ਕਿ ਅੱਗੇ ਚਿੱਠੀ ਮਿੰਦੋ ਕਿਉਂ ਪੜ੍ਹੇਗੀ। ਫਿਰ ਵਕੀਲ ਮਿੰਦੋ ਨੂੰ ਚਿੱਠੀ ਫੜਾਉਂਦਾ ਹੈ ਤੇ ਜਦੋਂ ਮਿੰਦੋ ਚਿੱਠੀ ਫੜਦੀ ਹੈ ਤੇ ਉਸ ਵੇਲੇ ਉਹ ਉਸ ਦੇ ਭਰਾ ਭਰਜਾਈਆਂ ਬਹੁਤ ਹੀ ਹੈਰਾਨੀਜਨਕ ਮੂੰਹ ਨਾਲ ਉਸ ਵੱਲ ਦੇਖ ਰਹੇ ਹੁੰਦੇ ਨੇ ਤੇ ਇਸੇ ਤਰ੍ਹਾਂ ਹੀ ਇੱਥੇ ਐਂਡਿੰਗ ਹੋ ਜਾਂਦੀ ਹੈ। ਹੁਣ ਆਪਾਂ ਦੇਖਾਂਗੇ ਕਿ ਅੱਗੇ ਇਸ ਵੀਡੀਓ ਦੇ ਵਿੱਚ ਕੀ ਹੁੰਦਾ ਹੈ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤੇ ਚੈਨਲ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰੋ। ਧੰਨਵਾਦ ਜੀ।